ਆਲਪਨ ਮੈਰੀ ਵੀ ਚਲੋ ਭਰਾ ਠੀਕ ਹੈ ਨਾ ਜੀ ਆ ਗਿਆ ਹੋ ਗਿਆ ਸਰ ਜੀ ਵੀ ਜੀ ਗਿਆ ਆਪਾਂ ਹੱਥ ਛੋੜ ਕੇ ਸੱਜਣੇ ਲਗਾ ਚੁੱਕੇ ਹਾਂ ਜੀ ਉਹਦੇ ਨਾਲ ਸੰਪਰਕ ਹੈ ਕੋਨਾਟਾ ਐਸੋਸੀਏਟਸ ਜਿਹੜੇ ਲੰਡਨ ਨੂੰ ਤੇ ਤੁਸੀਂ ਪੁੱਛਾਦੇ 100 ਸੈਸ਼ਨਸ ਕਰਾ ਰਹੇ ਨੇ ਥੀਟਰ ਐਕਟੀਵਿਟੀਜ਼ ਇਨਵੋਲਡ ਇਹਦੇ ਤੇ ਗਿਲ ਟ੍ਰੇਨਿੰਗ 22 ਸਾਲ ਤੋਂ ਬਾਈ 30 ਸਾਲ ਤੋਂ ਮਾਰੇ ਇਹਨਾਂ ਨੂੰ ਰੂਪਿੰਗ ਕੀਤਾ ਇਹ ਅਲੱਗ ਰੱਖੋ ਵੀਰ ਚਲੋ ਕਰੇ ਜੋ ਅੱਜ ਕੋਰਸ ਨੂੰ ਜਾ ਕੇ ਪਛੜੇ ਓਕੇ ਉਹ ਤੇ ਇੱਕ ਵਿਅਕਤੀ ਹੈ ਉਹ ਦੇਵ ਕਿ ਇਹ ਦੋਨੋਂ ਯੂਐਸ ਦੇ ਰਹੇ ਹੋਣ ਕਿਹ ਕਿਹੋ ਨਾ ਸਰ ਨਿਕਲੇਗਾ ਵਿਦਿਆ ਸਭ ਨਾ ਬੋਲੋ ਉਹ ਤੁੰਗਲ ਉਹ ਦੇਖੀਏ ਮਾਣੇ ਕੋਈ ਨਾ ਬੋਲੋ ਵੀ ਫਰਵਰੀ ਨੂੰ ਅ ਬਿਕਲ ਜੀ عمر بھی انہیں دیکھیں گوشان جاندر جیلتا ہے جاندر جیلتا ہے یا جاندر جیلتا ہے جاندر جیلتا ہے جاندر جیلتا ہے جاندر جیلتا ہے شرن جی انہوں نے اپنے دو رشتہ داران سپیشل سل مکر میکٹی پڑیاسی کا بلوزپورنا نیٹوالا ہے جو شال نائے شاتم کرنے ਇੱਕ 20 ਤਰੀਕ ਨੂੰ ਇੱਕ ਵਿਅਕਤੀ ਕੁਸ਼ਾਲ ਫਰੂਸਪੁਰ ਦਾ ਰਹਿਣ ਵਾਲਾ ਉਹ ਫੜਿਆ ਸੀਗਾ ਆ ਐਡੀਐਸਪੀ ਇਨਵੈਸਟੀਗੇਸ਼ਨ ਤੇ ਸੀਪੀ ਇਨਵੈਸਟੀਗੇਸ਼ਨ ਸਾਫ ਦੀ ਟੀਮਸ ਨੇ ਸਪੈਸ਼ਲ ਸੈੱਲ ਤੇ ਸੀਆਈਏ ਨੇ ਤੇ ਇੱਕ ਸਟਾਰ 34 ਪਿਸਟਲ ਬਰਾਮਦ ਹੋਇਆ ਸੀਗਾ ਉਹਦੀ ਅੱਗੇ ਇੰਟਰੋਗੇਸ਼ਨ ਨੰਬਰ 1 ਨੰਬਰ 2 ਟੈਕਨੀਕਲ ਇਨਪੁਟਸ ਨੰਬਰ 3 ਹਿਊਮਨ ਇੰਟੈਲੀਜੈਂਸ ਇਸ ਦੇ ਬੇਸ ਤੇ ਇੱਕ ਵੈਲ ਆਇਲਡ ਨੈਟਵਰਕ ਜਿਹੜਾ ਗੱਲ ਰਨਿੰਗ ਦਾ ਸੀਗਾ ਹਿੰਡਰਲੈਂਡ ਚ ਉਹ ਅਨਰਥ ਹੋਇਆ ਉਹ ਬ੍ਰੇਕ ਹੋਇਆ ਇਹ ਕਾਫੀ ਟਾਈਮ ਤੋਂ ਚੱਲ ਰਿਹਾ ਸੀਗਾ ਲਖਵੀਰ ਲੰਡਾ ਜਿਹੜਾ ਯੂਐਸ ਬੈਠਾ ਹੈ ਨਾਲ ਹੀ ਉਹ ਦੇਖ ਗਿਲ ਨਾਮਕ ਵਿਅਕਤੀ ਹੈ ਉਹਦਾ ਦੋਸਤ ਹੈ ਇਹ ਦੋਨੋਂ ਜਿਹੜੇ ਬੈਠੇ ਹੋ ਉਹ ਰਨ ਕਰ ਰਹੇ ਸੀਗੇ ਹਵਾਲਾ ਰਹੀ ਪੇਮੈਂਟ ਕਰਦੇ ਸੀਗੇ ਇੰਦੋਰ ਬੇਸਡ ਵਿਅਕਤੀ ਨੂੰ ਜਿਹਦਾ ਨਾਮ ਗੁਨਾਲ ਹੈ ਤੇ ਨਵੇਂ ਲੜਕੇ 21 22 ਸਾਲ ਦੇ 22 23 ਸਾਲ ਦੇ ਇਹ ਰੋਪਨ ਕਰਦੇ ਸੀਗੇ ਕੋਈ ਪੜੋਸੀ ਹੈ ਜਾਂ ਕੋਈ ਅਨਐਮਪਲੋਇਡ ਇਹ ਵੈਪਨ ਲੈ ਕੇ ਆਉਂਦੇ ਸੀਗੇ ਜੀ ਤੇ ਇੱਥੇ ਅਲੱਗ-ਅਲੱਗ ਜਗ੍ਹਾ ਲੋਕਾਂ ਨੂੰ ਉਹ ਸਪਲਾਈ ਕਰਦੇ ਸੀਗੇ ਤੇ ਜਿਹੜੇ ਦੋ ਬ੍ਰਦਰਜ਼ ਐ ਜਿਹੜੇ ਫੜੇ ਗਏ ਐ ਦੋਨੋਂ ਕਜ਼ਨਸ ਐ 22 ਸਾਲ ਉਹਨਾਂ ਦੀ ਉਮਰ ਐ ਇੱਕ ਦਾ ਨਾਂ ਗੁਰਲਾਲ ਐ ਦੂਜਾ ਦੂਜਾ پرویز ਐ ਇਹ ਪੱਟੀ ਦੇ ਰਹਿਣ ਵਾਲੇ ਐ ਜੀ ਫਸਟ ਟਾਈਮ ਆਫੈਂਸ ਐ ਇਹਨਾਂ ਦਾ ਤੇ ਇਹਨਾਂ ਦਾ ਭਰਾ ਜਿਹੜਾ ਐ ਇੱਕ ਹੋਰ ਕਜ਼ਨ ਜਿਹੜਾ ਜੇਲ੍ਹ 'ਚ ਬੰਦ ਐ ਉਹ ਵੀ ਡਾਇਰੈਕਟ ਇਨ ਟੱਚ ਸੀਗਾ ਲੰਡੇ ਤੇ ਗਿਲ ਦੇ ਨਾਲ ਹੁੰਨ ਇਹ ਨਾਲੀ ਵਕ ਵਕ ਟਾਈਮ ਤੋਂ ਵਕ ਵਕ ਜਗਾਉਂ ਤੋਂ ਰਿਕਵਰੀ ਜਿਹੜੀ ਹੋਈ ਹੈ ਉਹ 17 ਵੈਪਨਸ ਨੇ 12 34 bore ਦੇ 32 bore ਦੇ ਪਿਸਟਲਸ ਨੇ 5 34 bore ਦੇ ਪਿਸਟਲਸ ਨੇ ਤੇ 33 ਮੈਗਜ਼ੀਨਸ ਐ 20 ਲਾਈਵ ਰਾਉਂਡਸ ਐ ਇਨਵੈਸਟੀਗੇਸ਼ਨ ਜਾਰੀ ਹੈ ਤੇ ਆਉਣ ਵਾਲੇ ਟਾਈਮ ਤੇ ਜਿਹੜੀ ਵੀ ਡਿਟੇਲ ਹੋਗੀ ਤੁਹਾਡੇ ਨਾਲ ਸ਼ੇਅਰ ਕਰ ਦਿੱਤੀ ਜਾਵੇਗੀ 17 ਵੈਪਨਸ ਆਰਡਰ ਲੈਣੇ ਸੀ ਇਹਨਾਂ ਨੇ ਅੱਗੇ ਐ ਨਹੀਂ ਇਹ ਪਹਿਲੇ ਆਰਡਰ ਲੈਂਦੇ ਹੋਏ ਸੀ ਜੀ ਵਾਰਦਾਤੀ ਕਰਨੀ ਸੀ ਉਹ ਆਬਵੀਸਲੀ ਜਿਹੜਾ ਐਨਟੀ ਸੋਸ਼ਲ ਐਲੀਮੈਂਟ ਇਲੀਗਲ ਵੈਪਨ ਰੱਖੂਗਾ ਵਾਰਦਾਤੀ ਕਰੂਗਾ ਸਰ ਇਹਨਾਂ ਚ ਕਿਸੇ ਵੀ ਅਪਰਾਧਿਕ ਮਾਮਲੇ ਦਾ ਜਿਹੜਾ ਕੁਸ਼ਾਲ ਹੈ ਉਹਦੇ ਚ 7 ਮੁਕਦਮੇ ਦਰਜ ਹੈ ਅਟੈਂਪਟ ਟੂ ਮਰਡਰ ਹੈ ਆਮ ਸੈਕਟ ਹੈ ਤੇ ਐਨਡੀਪੀਐਸ ਤੇ ਸਾਰੇ ਵੈਪਨ ਕੰਟਰੀ ਮੇਡ ਹੈ ਸਾਰੇ ਮੈਡਮ ਵੈਪਨ ਕੰਟਰੀ ਮੇਡ ਹੈ ਇਹਨਾਂ ਦਾ ਕਨੈਕਸ਼ਨ ਕਿਵੇਂ ਮੁਹਰਸੀ ਗੱਜੰਡਾ ਗਰੁੱਪ ਨਾਲ ਜਿਹੜਾ ਬੰਦਾ ਜੇਲ੍ਹ ਚ ਬੰਦ ਹੈ ਜਿਹੜਾ ਇਹ ਮੁੰਡਿਆਂ ਦਾ ਕਜ਼ਨ ਹੈ ਉਹਦੇ ਥਰੂ ਹੋ ਰਿਹਾ ਸੀ ਤਿੰਨਾਂ ਦਾ ਜਾਂ ਫਿਰ ਇੱਕ ਦੋ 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 ਜਣੇ ਆ। ਇੱਕ ਵੀ ਇਹ ਕਾਫੀ ਜੋ ਕੱਟ ਕਿਵੇਂ ਮਤਲਬ ਇਹ ਬਈ ਤੇ ਸਾਲ ਦੀ ਉਮਰ ਹੈ। ਇਹ ਪਪੜੋਸੀ ਆਪਸ ਚ ਜਾਣਦੇ ਦੋ ਜਣੇ। ਥੈਂਕ ਯੂ।